ਨਮਸਕਾਰ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਕਲਾਨੌਰ ਬਟਾਲਾ ਮਾਰਗ ਦੇ ਕਿਨਾਰਿਆਂ ਤੇ ਸੁੱਕੇ ਦਰੱਖਤਾਂ ਨੂੰ ਕਟਵਾਉਣ ਦੀ ਜਿੱਥੇ ਪਹਿਲੇ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਸੋਮਵਾਰ ਨੂੰ ਕਲਾਨੌਰ ਬਟਾਲਾ ਮਾਰਗ ਤੇ ਪੈਂਦੇ ਗਿਆਨ ਸਾਗਰ ਕਾਲਜ ਨੇੜੇ ਕਰੀਬ ਪੰਜਾਹ ਸਾਲ ਪੁਰਾਣਾ ਸਫੈਦੇ ਦਾ ਸੁੱਕਾ ਦਰੱਖਤ ਮੀਂਹ ਕਾਰਨ ਦੁੱਧ ਵਾਲੇ ਟੈਂਕਰ ਤੇ ਡਿੱਗ ਗਿਆ, ਜਿਸ ਕਾਰਨ ਟੈਂਕਰ ਚਕਨਾਚੂਰ ਹੋ ਗਿਆ। ਉੱਥੇ ਹੀ ਟੈਂਕਰ ਵਿੱਚ ਬੈਠੇ ਦੋ ਨੌਜਵਾਨ ਵੀ ਫੱਟੜ ਹੋ ਗਏ। ਇਸ ਮੌਕੇ ਤੇ ਰਾਹਗੀਰਾਂ ਅਤੇ ਦੁਕਾਨਦਾਰਾਂ ਨੇ ਦੱਸਿਆ ਕਿ ਟੈਂਕਰ ਤੇ ਦਰੱਖਤ ਡਿੱਗਣ ਤੋਂ ਪਹਿਲਾਂ ਬੱਚਿਆਂ ਨਾਲ ਭਰੀ ਸਕੂਲ ਬੱਸ ਵੀ ਇਸ ਥਾਂ ਤੋਂ ਹੀ ਗੁਜ਼ਰ ਰਹੀ ਸੀ। ਇਸ ਮੌਕੇ ਤੇ ਹਾਦਸਾਗ੍ਰਸਤ ਟੈਂਕਰ ਦੇ ਡਰਾਈਵਰ ਪਰਮਜੀਤ ਸਿੰਘ ਨੇ ਦੱਸਿਆ ਕਿ ਉਹ ਅਮੂਲ ਕੰਪਨੀ ਦਾ ਦੁੱਧ ਇਕੱਠਾ ਕਰਨ ਲਈ ਟੈਂਕਰ ਚਲਾਉਂਦਾ ਹੈ ਅਤੇ ਅੱਜ ਜਦੋਂ ਉਹ ਆਪਣੇ ਦੋ ਹੋਰ ਸਾਥੀਆਂ ਸਮੇਤ ਟੈਂਕਰ ਸਮੇਤ ਕਲਾਨੌਰ ਨੂੰ ਆ ਰਿਹਾ ਸੀ ਤਾਂ ਅਚਾਨਕ ਸਫੈਦੇ ਦਾ ਸੁੱਕਾ ਦਰੱਖਤ ਮੁੱਢ ਤੋਂ ਪੁੱਟ ਕੇ ਸਾਡੇ ਟੈਂਕਰ ਤੇ ਡਿੱਗ ਗਿਆ, ਜਿਸ ਨਾਲ ਉਸ ਦਾ ਟੈਂਕਰ ਚਕਨਾਚੂਰ ਹੋ ਗਿਆ।
ਪਰਮਜੀਤ ਸਿੰਘ ਨਾਂ ਜੀ।
ਹਾਂਜੀ।
ਤੇ ਅਮੂਲ ਕੰਪਨੀ ਦੀ ਗੱਡੀ ਜੇ।
ਹਾਂਜੀ।
ਤੇ ਬਟਾਲੇ ਤੋਂ ਆ ਰਹੇ ਜੇ, ਸੁਸਾਇਟੀਆਂ ਦੇ ਦੁੱਧ ਲਿਫਟ ਕਰੀਦਾ ਜੇ। ਫੈਲਾਬਾਦ ਤੋਂ ਅਸੀਂ ਇੱਧਰ ਰਹੀਮਾਬਾਦ ਨੂੰ ਆ ਰਹੇ ਜੇ ਕਲਾਨੌਰ ਰੋਡ ਤੇ, ਤੇ ਅਚਾਨਕ ਹੀ ਸਫੈਦਾ ਉੱਤੇ ਆ ਡਿੱਗਾ ਜੇ ਜੀ। ਤੇ ਜਾਨੀ ਨੁਕਸਾਨ ਹੀ ਤਿੰਨ ਜਣੇ ਹੀ ਅਸੀਂ ਜੀ, ਸੱਟਾਂ ਲੱਗੀਆਂ ਜੇ, ਵਿੱਚ ਜਿਹੜਾ ਵਿਚਲਾ ਜੇ ਬੰਦਾ ਉਹਦੇ ਵਿਚਲੀ ਉਹਦਾ ਨਾਂ ਮਲਕੀਤ ਸਿੰਘ ਜੀ ਜੀ।
ਉਹਦਾ ਨਾਂ ਕੀ ਆ? ਅੱਛਾ, ਉਹ ਔਰ
ਉਹ ਥੋੜਾ ਸੀਰੀਅਸ ਜੀ, ਉਹਦੀ ਲੱਤ ਤੇ ਸੱਟ ਲੱਗੀ ਜੇ ਤੇ ਲੱਕ ਨੂੰ ਆਈ ਜੇ ਨਾਲ।
ਅੱਛਾ, ਹੋਰ ਕਿਹਨੂੰ ਲੱਗੀ?
ਹੋਰ ਨਾਲ ਦਾ ਜੇ ਇੱਕ, ਉਹਦੇ ਰਗੜਾਂ ਰੂੜਾਂ ਲੱਗੀਆਂ ਜੇ ਜੀ।
ਕੀ ਨਾਂ ਉਹਦਾ?
ਉਹਦਾ ਨਾਂ ਗੁਰਸ਼ਰਨ ਸਿੰਘ ਜੀ।
ਅੱਛਾ, ਤੇ ਤੁਹਾਡਾ ਨਾਂ ਕੀ ਹੈ ਜੀ?
ਮੇਰਾ ਪਰਮਜੀਤ ਸਿੰਘ ਜੀ।
ਅੱਛਾ, ਤੇ ਇਹ ਪਹਿਲਾਂ ਵੀ ਕੋਈ ਅਹ, ਇਸ ਸੰਬੰਧੀ ਕੋਈ ਤੁਸੀਂ ਦਰਖਤਾਂ ਬਾਰੇ ਕੋਈ ਗੱਲਬਾਤ ਕੀਤੀ ਕਿ ਰਾਹਗੀਰਾਂ ਨੇ ਕੋਈ?
ਨਹੀਂ, ਇਹ ਇਸ ਸੰਬੰਧੀ ਅਸੀਂ ਤੇ ਨਹੀਂ ਜੀ ਕੀਤੀ, ਪਰ ਪ੍ਰਸ਼ਾਸਨ ਨੂੰ ਇਹ ਚੀਜ਼ ਚਾਹੀਦੀ ਆ ਜੀ। ਇਹ ਥੱਲੇ ਉਹ ਮੁੱਢ ਹੈ ਨਹੀਂ ਇਹਨਾਂ ਦੇ, ਗਲੇ ਅੱਗ ਲਾ ਕੇ ਥੱਲੇੋਂ ਸੜ ਜਾਂਦੇ ਆ ਜੀ, ਉੱਤੇ ਅੜੇ ਰਹਿੰਦੇ ਆ ਜੀ, ਤੇ ਇਹ ਪਤਾ ਨਹੀਂ ਲੱਗਦਾ। ਨਾਲ ਹੁਣ ਰੋਡ ਤੇ ਪਬਲਿਕ ਜਾਂਦੀ ਆ, ਸਕੂਲ ਵਾਲੀਆਂ ਬੱਸਾਂ ਵੀ ਆਉਂਦੀਆਂ ਇਸ ਟਾਈਮ ਤੇ, ਤੇ ਪਤਾ ਨਹੀਂ ਲੱਗਦਾ। ਹੁਣ ਮਾੜੀ ਜਿਹੀ ਜੇ ਹਵਾ ਵੀ ਨਾਰਮਲ ਜੀ ਚੱਲ ਰਹੀ ਹੈ, ਕੋਈ ਜ਼ਿਆਦਾ ਨਹੀਂ ਆ।
ਪਰਮਜੀਤ ਸਿੰਘ ਨੇ ਦੱਸਿਆ ਕਿ ਦਰੱਖਤ ਡਿੱਗਣ ਕਾਰਨ ਉਸ ਦੇ ਟੈਂਕਰ ਦਾ ਵੱਡਾ ਨੁਕਸਾਨ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਸੁੱਕੇ ਦਰੱਖਤਾਂ ਦੀ ਕਟਾਈ ਸੰਬੰਧੀ ਰਾਹਗੀਰਾਂ ਤੇ ਇਲਾਕੇ ਦੇ ਲੋਕਾਂ ਵੱਲੋਂ ਅਕਸਰ ਮੰਗ ਕੀਤੀ ਜਾਂਦੀ ਹੈ, ਪਰ ਪ੍ਰਸ਼ਾਸਨ ਅਤੇ ਸੰਬੰਧਿਤ ਵਿਭਾਗ ਵੱਲੋਂ ਇਹ ਦਰੱਖਤ ਨਹੀਂ ਕਟਵਾਏ ਜਾ ਰਹੇ ਹਨ। ਕਲਾਨੌਰ ਤੋਂ ਮਹਿੰਦਰ ਸਿੰਘ ਅਲੀਪਨ ਦੀ ਰਿਪੋਰਟ, Punjabi Jagran.